ਹੈਲੋ ਜੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੇਖੋ, ਘਰੇ ਸਾਰਾ ਦਿਨ ਰੌਣਕ ਲੱਗੀ ਰਹਿੰਦੀ ਸੀ, ਇੱਥੇ ਮੈਂ ਸਵੇਰ ਤੋਂ ਇਕੱਲੀ ਬੈਠੀ ਹਾਂ। ਹਜੇ ਵੀ ਮੌਸਮ ਖਰਾਬ ਆ ਬਾਹਰ ਦਾ, ਕੁਛ ਦਿਖਾਈ ਵੀ ਨਹੀਂ ਦਿੰਦਾ ਹੈਗਾ। ਇੱਥੇ ਗੇਟ ਦੇ ਨੀਚੇ ਥੋੜ੍ਹੀ ਜਿਹੀ ਜਗ੍ਹਾ ਹੈ, ਉੱਥੋਂ ਪਤਾ ਲੱਗਦਾ ਕੋਈ ਆ ਰਿਹਾ ਜਾ ਰਿਹਾ, ਬਸ ਉੱਥੇ ਹੀ ਦੇਖ ਰਹੀ ਹਾਂ ਵੀ ਜੇ ਕੋਈ ਆਉਂਦਾ ਜਾਂਦਾ ਦਿਖਾਈ ਦੇਵੇ। ਸਾਰੇ ਆਪਣੇ ਆਪਣੇ ਕੰਮਾਂ 'ਚ ਬਿਜ਼ੀ ਹੋਏ ਨੇ। ਮੰਮੀ ਆ ਵਿਚਾਰੀ ਆਉਣ ਜਾਣ ਵਾਸਤੇ, ਉਹ ਵੀ ਮਤਲਬ ਉੱਧਰ ਇੰਨੇ ਸਾਰੇ ਕੱਪੜੇ ਧੋਣ ਵਾਲੇ, ਪਾਣੀ ਕੱਢਣ ਵਾਲਾ, ਹੋਰ ਸੌ ਕੰਮਾਂ ਦੇ ਵਿੱਚ ਨੇ। ਆਂਟੀ ਆਏ ਸੀ, ਮੈਨੂੰ ਲੱਗਿਆ ਮੇਰੇ ਕੋਲ ਆਉਣਗੇ, ਬਟ ਉਹ ਵੀ ਸਿੱਧਾ ਉੱਪਰ ਚਲੇ ਗਏ। ਅੱਜ ਤਾਂ ਪ੍ਰਿੰਸ ਤੇ ਨੀਂਦਾ ਵੀ ਨਹੀਂ ਆਏ, ਨੋਨੀ ਤੇ ਨਿੱਕੂ ਵੀ ਨਹੀਂ ਆਏ, ਕੋਈ ਵੀ ਨਹੀਂ ਆ ਰਿਹਾ ਹੁਣ ਮੇਰੇ ਕੋਲ। ਇਕੱਲੀ ਬੈਠੀ ਹਾਂ, ਕੀ ਬਲੌਗਿੰਗ ਕਰਾਂ, ਕਾਸ ਦਾ ਬਲੌਗ ਬਣਾਵਾਂ? ਨਾ ਇੱਥੇ ਕੋਈ ਕੱਪੜਾ ਲੀੜਾ ਕੁਛ ਵੀ ਨਹੀਂ, ਨਾ ਕੋਈ ਸਬਜ਼ੀ ਵਾਲਾ, ਕੋਈ ਵੀ ਨਹੀਂ। ਕਿੰਨੇ ਦਿਨ ਹੋ ਗਏ ਆ, ਅਚਾਰ ਹੀ ਚੱਲੀ ਜਾਂਦਾ ਗਾ। ਕਿੰਨੇ ਬੁਰੇ ਹਾਲਾਤ ਹੋ ਗਏ। ਅਤੇ ਹੋਰ ਵੀ ਜਗ੍ਹਾ ਜਗ੍ਹਾ ਦੀਆਂ ਵੀਡੀਓ ਦੇਖਦੀ ਹਾਂ, ਬਹੁਤ ਜ਼ਿਆਦਾ ਘਰ ਪਾਣੀ ਨਾਲ ਭਰ ਗਏ, ਫਸਲਾਂ ਡੁੱਬ ਗਈਆਂ। ਸੱਚੀ ਬਹੁਤ ਬੁਰਾ ਫੀਲ ਹੁੰਦਾ ਹੈਗਾ। ਰੱਬ ਕਰੇ ਛੇਤੀ ਤੋਂ ਛੇਤੀ ਮੌਸਮ ਸੈੱਟ ਕਰੇ। ਵਾਹਿਗੁਰੂ ਮਿਹਰ ਕਰ ਮਿਹਰ। ਜਮਾਂ ਹੀ ਮੈਂ ਤਾਂ ਸੁੰਨ ਹੋ ਗਈ, ਇਕੱਲੀ ਬੈਠੀ ਬੈਠੀ ਜਮਾਂ ਬੋਰ ਹੋ ਗਈ। ਪਹਿਲਾਂ ਮੇਰਾ ਜੀਅ ਕਰਦਾ ਸੀ ਕਿ ਮੈਂ ਲਾਈਵ ਕਰਾਂ ਅੱਜ, ਕਿ ਸਾਰਿਆਂ ਨਾਲ ਚੱਲ ਗੱਲਾਂ ਬਾਤਾਂ ਕਰੂੰ, ਮੇਰਾ ਦਿਲ ਲੱਗਿਆ ਰਹੂ। ਪਰ ਫਿਰ ਮੈਨੂੰ ਐਵੇਂ ਹੋ ਜਾਂਦਾ ਵੀ ਕੋਈ ਇਸ ਤਰ੍ਹਾਂ ਦਾ ਨੈਗੇਟਿਵ ਕਮੈਂਟ ਜਿਹਾ ਨਾ ਕਰ ਦੇ, ਫਿਰ ਉਹੀ ਚੀਜ਼ ਮੇਰੇ ਦਿਮਾਗ 'ਚ ਘੁੰਮੀ ਜਾਂਦੀ ਹੈਗੀ, ਇਸ ਲਈ। ਅਤੇ ਨੈਗੇਟਿਵ ਬੋਲਣ ਵਾਲੇ ਵੈਸੇ ਮੈਨੂੰ ਹੈ ਨਹੀਂ ਇੰਨੇ, ਸਾਰੇ ਲੋਕ ਸਪੋਰਟ ਅਤੇ ਪਿਆਰ ਦੇਣ ਵਾਲੇ ਨੇ। ਚਲੋ ਦੇਖਦੇ ਹਾਂ ਫਿਰ ਵੀ, ਜੇ ਇੱਕ ਵਾਰ ਨਹਾ ਧੋ ਵੀ ਹੋਇਆ ਹੋਵੇ ਨਾ, ਫਿਰ ਵੀ ਗੱਲ ਅਲੱਗ ਹੈ। ਘਰੇ ਬਸ ਐਵੇਂ ਪੇਟੀ 'ਚੋਂ ਕੱਪੜੇ ਕੱਢਣੇ, ਸਾਰੀਆਂ ਅਲਮਾਰੀਆਂ 'ਚੋਂ ਕੱਢਣੇ, ਫਿਰ ਉਹਨਾਂ ਨੂੰ ਧੋਣਾ, ਇੰਨਾ ਟਾਈਮ ਤਾਂ ਮਤਲਬ ਧੋਣ ਸੁਕਾਉਣ 'ਤੇ ਲੱਗ ਜਾਂਦਾ। ਸਕਿੰਟਾਂ ਦੇ ਵਿੱਚ ਹੀ ਰੱਬ ਸਾਰੇ ਕਾਸੇ 'ਤੇ ਪਾਣੀ ਫੇਰ ਦਿੰਦਾ, ਸਕਿੰਟਾਂ 'ਚ ਹੀ ਵੀ ਮਤਲਬ ਸਭ ਕੁਛ ਖਤਮ। ਇਹੋ ਜਿਹੀ ਹੋ ਗਈ, ਕਹਿੰਦੇ ਸੀ ਮਮਤਾ ਸੋਹਣੀ ਹੋ ਗਈ, ਮੋਟੀ ਹੋ ਗਈ ਪਹਿਲਾਂ ਨਾਲੋਂ, ਕੋਈ ਫਰਕ ਨਹੀਂ ਪਿਆ ਹੈਗਾ। ਅਤੇ ਉਸ ਤੋਂ ਦੁੱਗਣੀਆਂ ਟੈਨਸ਼ਨਾਂ ਦਿਮਾਗ 'ਤੇ, ਮਤਲਬ ਸਿਰ ਐਵੇਂ ਧੋਣ ਵਾਲਾ ਹੋ ਰਿਹਾ ਹੈਗਾ। ਜੇ ਟਾਈਮ ਲੱਗੇ ਮੰਮੀ ਨੂੰ ਫੇਰ ਹੀ ਹੈ, ਵਿਚਾਰੀ ਮੰਮੀ ਮੇਰੀ ਇੱਧਰ ਉੱਧਰ ਉੱਪਰ ਨੀਚੇ ਸਾਰਾ ਦਿਨ ਫਿਰੀ ਜਾਂਦੀ ਆ।
ਸੋਚਿਆ ਵੀ ਨਹੀਂ ਸੀ ਕਦੇ ਵੀ ਇਸ ਤਰ੍ਹਾਂ ਦਾ ਟਾਈਮ ਆ ਜਾਊਗਾ, ਪਰ ਚਲੋ ਕੋਈ ਨਹੀਂ, ਬਹੁਤਿਆਂ ਨਾਲੋਂ ਫਿਰ ਵੀ ਠੀਕ ਆ।
ਹੈਲੋ ਜੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਨਹਾ ਧੋ ਕੇ ਹੋਈ ਸੀ ਰੈਡੀ ਵੀ ਆਪਦੇ ਘਰ ਜਾਊਂਗੀ, ਪਰ ਅੱਜ ਵੀ ਮੌਸਮ ਐਵੇਂ ਹੀ ਹੈ, ਖਰਾਬ ਹੈ, ਫਿਰ ਅੱਧੀ ਰਾਤ ਨੂੰ ਭੱਜਣਾ ਪਊ। ਸੋ ਇਸ ਲਈ ਹੁਣ ਫਿਰ ਜਾਵਾਂਗੇ ਮੰਡੇ ਨੂੰ, ਹਨਾ ਵੀ ਸੋਮਵਾਰ ਨੂੰ ਤਾਂ ਜਾਵਾਂਗੇ।
ਹਾਂ, ਐਤਵਾਰ ਦਾ ਵੀ ਮੀਂਹ ਦੱਸਦੇ ਨੇ ਜ਼ਿਆਦੇ, ਐਤਵਾਰ ਤੋਂ ਬਾਅਦ ਹੀ ਚੱਲਾਂਗੇ।
ਹਾਂ, ਐਤਵਾਰ ਦਾ ਵੀ ਦੱਸਦੇ ਨੇ, ਨਹੀਂ ਪਤਾ ਐਤਵਾਰ ਨੂੰ ਸਾਰਾ ਦਿਨ ਧੁੱਪ ਨਿਕਲੇ।
ਜੇ ਹਾਂ ਐਤਵਾਰ ਨੂੰ ਮੈਂ ਹਾਂ, ਕੋਈ ਪਤਾ ਨਹੀਂ ਧੁੱਪ ਨਿਕਲਿਆ ਵੀ, ਜੇ ਚਿਆਉਣ ਲੱਗ ਗਿਆ ਫਿਰ ਐਤਵਾਰ ਨੂੰ, ਫਿਰ ਸੋਮਵਾਰ ਨੂੰ ਵੀ ਨਹੀਂ ਜਾਇਆ ਜਾਣਾ, ਉਨਾ ਹੀ ਗੰਦਾ ਫਿਰ ਹੋ ਜੂਗਾ।
ਹਾਂ, ਮੈਨੂੰ ਤਾਂ ਹੀ ਲੱਗੀ ਜਾਂਦਾ, ਪਤਾ ਨਹੀਂ ਕਿਉਂ ਵੀ ਜਿੰਨੇ ਜ਼ਿਆਦਾ।
ਹਾਂ,
ਹਾਂ, ਵਧੀਆ। ਹਾਂ ਹਾਂ, ਸਿਸਟਮ ਘੈਂਟ ਇਹ ਵਾਲਾ।
ਮੇਰੇ ਵੀ ਲਾ ਦੇ ਜੇਬ।
ਆਹ ਦੇਖੋ ਸੀਕ੍ਰੇਟ ਜੇਬ।
ਸਾਰੇ ਲਾਉਂਦੇ ਨੇ ਹੁਣ ਤਾਂ ਇਹ। ਹਾਂ, ਪਤਾ ਕੀ
ਮੈਂ ਤਾਂ ਕੱਲੀ ਹੋ ਰਹਿ ਗਈ। ਮੈਂ ਜਦੋਂ ਬਾਹਰ ਖੋਲਿਆ, ਮੈਂ ਕਿਹਾ ਸ਼ੁਕਰ ਹੈ ਆਂਟੀ ਆ ਗਈ। ਆਂਟੀ ਦਾ ਰਾਮ ਨਾਲ ਸਿੱਧੀ ਹੋਈ ਪੌੜੀਆਂ ਚੜ ਗਈ। ਹਾਂ, ਇਹ ਨਹੀਂ ਆਉਂਦੀ ਅੱਜ ਮੇਰੇ ਲਵੇ।
ਇੰਟਰਲੋਕ ਕਰਨਾ ਫਿਰ ਮੈਂ ਉਹ ਕਰਨਾ ਤੇ ਉਹ ਕਰਨਾ ਤੇ ਕਾਗਜ਼ ਪਾਉਣਾ ਤੇ
ਬੁਲਾਈ ਤੀ
ਅੱਛਾ,
ਹੋਰ।
ਬੁਲਾਈ ਤੀ ਤੇਰੇ ਆਂਟੀ ਦਾ।
ਕਾਗਜ਼ ਦੁਬਾਰਾ ਨਹੀਂ ਪਤਾ।
ਹਾਂ, ਦੁਬਾਰੇ ਪਤਾ ਹੋਰ ਦੁਬਾਰੇ ਵੀ ਪਾਤਾ।
ਉਦੋਂ ਬਾਅਦ ਚਾਹ ਬਣਾ ਕੇ ਪੀ ਖਾਣੇ ਫਿਰ।
ਮੈਂ ਕਿਹਾ ਚਲੋ
ਕਿੰਨੇ ਲੜਾ ਕਰਕੇ ਪਤਾ।
ਚਾਰ ਲੜਾ। ਮੈਂ ਕਿਹਾ ਜੇ ਨਾ ਚਿਆਉਂਦਾ।
ਹੁਣ ਤਾਂ ਨਹੀਂ ਚੂਣਾ ਚਾਹੀਦਾ ਹਨਾ ਵੈਸੇ।
ਹਾਂ, ਚਿਆਉਣਾ ਤਾਂ ਚਾਹੀਦਾ ਨਹੀਂ, ਫਿਰ ਪਤਾ ਨਹੀਂ ਹੈਗਾ। ਇੰਨੇ ਕੱਖ ਪੱਟੇ, ਦੋ ਮਣ ਪੱਕੇ ਕੱਖ ਪੱਟ ਤੇ।
ਹੂੰ
ਹੋਰ ਵੱਧ ਭਾਵੇਂ ਦੀ ਹੋਣ, ਘੱਟ ਨਹੀਂ ਹੈਗੇ।
ਹੂੰ ਸਹੀ ਗੱਲ ਹੈ।
ਚੱਕੀ ਨੂੰ।
ਆਪਣੇ ਤਾਂ ਫਿਰ ਪੌੜੀ ਤੇ ਹੈ ਨਹੀਂ ਚੜਿਆ ਜਾਂਦਾ ਨਹੀਂ ਉੱਪਰ
ਹੋਰ।
ਇੱਧਰ ਦੀ। ਮੈਂ ਤਾਂ ਸਵੇਰ ਦੀ ਇੰਜ ਬੈਠੀ ਵੀ ਕੱਲੀਓ।
ਹੂੰ।
ਮੈਨੂੰ ਤਾਂ ਦੇਖ ਕੇ ਇਹਨੂੰ ਬਹੁਤ ਖੁਸ਼ੀ ਹੋਈ ਵੀ ਜਦੋਂ ਮੈਨੂੰ ਗੇਟ ਵਿੱਚੋਂ ਦੀ ਪੈਰ ਜਿਹੇ ਦਿਖੇ ਵੀ ਕੋਈ ਤਾਂ ਆ ਰਿਹਾ। ਇਹ ਤਾਂ ਮੇਰੇ ਕੋਲ ਆਈ ਹੋਣੀ ਹੈਗੀ। ਮੈਂ ਤਾਂ ਅੰਦਰ ਬੈਠੀ ਦੇਖਣ ਲੱਗ ਗਈ ਸੀ, ਆਪ ਇਹ ਸਿੱਧੀਆਂ ਪੌੜੀਆਂ ਚੜ ਗਈ।
ਹੂੰ। ਮੈਂ ਇਹਨੂੰ ਕਹਿ ਰਹੀ ਸੀ, ਮੈਂ ਕਿਹਾ ਆ ਜਾ ਕੋਠੇ ਤੇ, ਕਹਿੰਦੀ ਕੰਮ ਹੈ ਕੋਈ?
ਹੂੰ
ਮੈਂ ਕਿਹਾ ਹਾਂ।
ਹੂੰ
ਕਹਿੰਦੀ ਮੈਂ ਤਾਂ ਕੱਖ ਪਾਉਂਦੀ ਸੀ। ਮੈਂ ਕਿਹਾ ਫੇਰ ਨਾ ਆਈ, ਫਿਰ ਤੂੰ ਪਹਿਲਾਂ ਕੱਖ ਹੀ ਪਾ ਦੇ, ਮੈਂ ਬਾਅਦ ਚ ਵੀ ਆ ਜੀ।
ਹੂੰ
ਫਿਰ ਕੱਖ ਪਾ ਕੇ ਆਈ ਤੀ।
ਅੱਛਾ, ਚੱਲ ਅੱਜ ਤਾਂ ਨਿੰਦੇ ਹੋ ਰਹੀ ਪ੍ਰਿੰਸ ਜਮਾ ਨਹੀਂ ਆਇਆ ਹੈਗਾ। ਉਹਨੇ ਫੋਨ ਵੀ ਕਰਿਆ, ਉਹਦੀ ਭੈਣ ਨੇ ਚੱਕਿਆ, ਕਹਿੰਦੇ ਉਹ ਤਾਂ ਘਰੇ ਨਹੀਂ
ਹਾਂ, ਬਾਹਰੇ ਫਿਰਦੇ ਹੋਣਗੇ ਖੇਡਦੇ।
ਹੈ।
ਬਾਹਰੇ ਫਿਰਦੇ ਹੋਣੇ ਖੇਡਦੇ।
ਹੂੰ ਉਹਨਾਂ ਨੂੰ ਛੁੱਟੀਆਂ ਦਾ ਲਾਲਚ ਹੋ ਰਿਹਾ। ਊਂ ਤਾਂ ਮੈਨੂੰ ਕੱਲ ਕਹਿ ਕੇ ਗਏ ਸੀ ਉਹ ਵੀ ਅਸੀਂ ਆਵਾਂਗੇ, ਆਏ ਹੈ ਨਹੀਂ।
ਹਾਂ, ਕਹਿੰਦੇ ਤਾਂ ਮੈਨੂੰ ਵੀ ਤੀ।
ਹੈ।
ਹਾਂ, ਕਹਿੰਦੇ ਬੇਬੇ ਐਤਵਾਰ ਤੱਕ ਛੁੱਟੀਆਂ ਨੇ ਸਾਨੂੰ, ਅਸੀਂ ਰੋਜ਼ ਆਇਆ ਕਰਾਂਗੇ। ਮੈਂ ਕਿਹਾ ਠੀਕ ਹੈ।
ਹਾਂ, ਦੇਖ ਲੈ। ਹੁਣ ਤਾਂ ਉਹ ਮੈਨੂੰ ਲੱਗਦਾ ਕੱਲ ਨੂੰ ਤਾਂ ਆਉਣਗੇ।
ਦੇਖੋ।
ਹੂੰ। ਉਹਨਾਂ ਨੂੰ ਸਹੀ ਗੱਲ ਹੈ, ਖੇਡਣ ਦਾ ਲਾਲਚ ਹੋ ਜਾਂਦਾ ਹੈ।
ਖੇਡਣ ਦਾ ਲਾਲਚ ਹੈ ਨਿਆਣਿਆਂ ਨੂੰ।
ਨਿੱਕੂ ਇੱਲਤ ਵਾਲੀ ਕਰਦਾ ਹੈਗਾ।
ਹਾਂ,
ਆਪਦੇ ਘਰ 'ਚ ਤਾਂ ਕੋਈ ਡਰ ਨਹੀਂ ਲੱਗਦਾ ਹੈਗਾ, ਕੋਈ ਚੀਜ਼ ਕਿਤੋਂ ਵੀ ਚੱਕ ਕੇ ਕਿਤੇ ਧਰਤੀ। ਦੂਜੇ ਦੇ ਘਰੇ ਥੋੜਾ ਡਰ ਲੱਗੀ ਜਾਂਦਾ। ਉਹ ਤਾਂ ਕੋਈ ਚੀਜ਼ ਇੱਥੋਂ ਚੱਕਤੀ ਉੱਥੇ ਧਰਤੀ, ਉੱਥੋਂ ਚੱਕਤੀ ਉੱਥੇ ਧਰਤੀ। ਮੈਂ ਕਿਹਾ ਅਗਲਾ ਕਹੂਗਾ ਵੀ ਸਾਨੇ ਦੋ ਦਿਨ ਰਹਿਣ ਨੂੰ ਕੀ ਦੇ ਤਾਂ ਸਾਰਾ ਨੁਕਸਾਨ ਹੀ ਕਰ ਗਏ।
ਇਹ ਬੱਚਿਆਂ ਨੂੰ ਪਤਾ ਨਹੀਂ ਹੈਗਾ, ਨਿਆਣਾ ਹੈ।
ਹਟਾਏ ਤੋਂ ਵੀ ਨਹੀਂ ਹਟਦਾ ਇਹ ਵਾਲੇ।
ਇਹ ਹਟਦਾ ਨਹੀਂ, ਘੂਰ ਘਰ ਨਹੀਂ ਮੰਨਦਾ ਹੈਗਾ।
ਅਰ ਤੂੰ ਹੋਰ ਦੇਖ, ਹੋਰ ਜਿਹਦੇ ਮਰਜ਼ੀ ਮਾਰ ਜੇ, ਕੁਛ ਮਰਜ਼ੀ ਕਰੀ ਜਾਵੇ, ਜਮੀ ਨੀ ਕੁਛ ਹੁੰਦਾ ਉਹਨੂੰ।
ਹੂੰ।
ਜੇ ਕੋਈ ਦੂਜਾ ਉਹਦੇ ਮਾੜਾ ਜਿਹਾ ਉਹਨੂੰ ਝਿੜਕ ਵੀ ਦੇਵੇ ਨਾ, ਫੜ ਲਏ, ਫਿਰ ਕਹੂਗਾ ਮੇਰਾ ਆਪਰੇਸ਼ਨ ਹੋਇਆ, ਮੇਰੇ ਤੋਂ ਆਪਰੇਸ਼ਨ ਹੋਇਆ ਵੈ।
ਬਾਂਹ ਫੜ ਲੈ, ਇੰਨੇ ਚ ਹੀ ਕਹਿ ਦੂਗਾ। ਆਪਦੀ ਤਾਂ ਬਾਂਹ ਵੀ ਨਹੀਂ ਫੜਨ ਦਿੰਦਾ, ਆਹ ਬਾਂਹ ਨਾ ਫੜੋ, ਮੇਰੇ ਤਾਂ ਆਪਰੇਸ਼ਨ ਹੋ ਰਿਹਾ।
ਹਾਂ, ਆਪਦੇ ਵਾਰੀ ਫਿਰ ਆਈ ਕਰਦਾ ਉਹ।
ਬਾਹਲਾ ਚਲਾਕ ਹੈਗਾ।
ਜੀ ਜ਼ਿਆਦਾ ਜਮਾ ਨਹੀਂ ਲੱਗ ਰਿਹਾ ਨਾ, ਮੇਰਾ ਤਾਂ ਬਹੁਤ ਜੀ ਕਰਦਾ ਵੀ ਵਗ ਜਾ ਉਰੋਂ।
ਹੋਰ ਮੈਂ ਤਾਂ ਢੂਈ ਦੁਖੀ ਜਾਂਦੀ ਅੱਜ ਬਹੁਤ ਜ਼ਿਆਦੇ।
ਸਾਰਾ ਸਮਾਨ ਕਦੇ ਅੰਦਰ ਕਦੇ ਬਾਹਰ।
ਹੋਰ।
ਰੱਬ ਨੇ ਤਾਂ ਜਮੀ ਹੈਰਾਨ ਨਹੀਂ ਕਰਤਾ ਇਸ ਵਾਰ।
ਕੱਲ੍ਹ ਜਦੋਂ ਫੇਰ ਆ ਗਿਆ, ਤੜਕੇ ਬੈੱਡ ਕੱਢੇ ਬਾਹਰ, ਫੇਰ ਰਾਤ ਨੂੰ ਫੇਰ ਅੰਦਰ ਵਾੜੇ, ਜਦੋਂ ਫੇਰ ਆ ਗਿਆ ਆਥਣੇ ਜਿਹੇ ਮੀਂਹ।
ਹੂੰ।
ਮਸਾਂ।
ਸਹੀ ਗੱਲ ਹੈ। ਹੁਣ ਫੇਰ ਰੋਟੀ ਟੁੱਕ ਫੇਰ ਇੱਧਰ ਚੱਕੀ ਐਵੇਂ ਗਿਆ।
ਹੋਰ।
ਮੇਰੇ ਤਾਂ ਆਪ ਅੱਜ ਇੰਨਾ ਸਿਰ ਦਰਦ ਹੋਣ ਲੱਗ ਰਿਹਾ, ਐਂ ਲੱਗ ਰਿਹਾ ਵੀ ਬੁਖਾਰ ਚੜੂਗਾ।
ਕਿਉਂ?
ਪਤਾ ਨਹੀਂ ਕਾਹਤੋਂ ਸਿਰ ਹੀ ਨਹੀਂ ਦੁਖਣੋਂ ਹਟ ਰਿਹਾ। ਪੈਣੀ ਆ ਮੈਂ ਤਾਂ ਆਪ ਅੰਦਰ ਕੱਪੜਾ ਕੁਪੜਾ ਲੈ।
ਕੁਛ ਪੱਖਾ ਨਹੀਂ ਲਾਉਂਦੀ ਉਰੇ ਬਾਹਰੇ ਬਾਹਰਲੇ।
ਮੈਨੂੰ ਤਾਂ ਠੰਡ ਹੀ ਲੱਗੀ ਜਾਂਦੀ ਹੈ, ਪਤਾ ਨਹੀਂ ਕੀ ਹੋ ਰਿਹਾ।
ਹੁਣ ਵੀ ਠੰਡ ਲੱਗ ਰਹੀ ਤੈਨੂੰ ਉਰੇ?
ਹਾਂ, ਹੁਣ ਵੀ ਠੰਡ ਲੱਗ ਤਾਂ ਕਹਿਣ ਤਾਂ ਲੱਗ ਰਹੀ ਆ ਵੀ ਅੰਦਰ ਜਾ ਕੇ ਕੱਪੜਾ ਲੈ ਕੇ ਉੱਪਰ, ਕੱਪੜਾ ਲੈ ਕੇ ਲੁੱਕ ਕੇ ਸੌਂਦੀ ਆ ਮੈਂ ਤਾਂ।
ਬੁਖਾਰ ਬਖੂਰ ਨਾ ਹੋਵੇ ਅੰਦਰ ਹੱਡਾਂ 'ਚ। ਹੱਡਾਂ 'ਚ ਬੁਖਾਰ ਨਾ ਹੋਵੇ ਕਿਤੇ।
ਹੂੰ।
ਹੂੰ, ਕਈ ਵਾਰੀ ਪਿੰਡਾ ਗਰਮ ਨਹੀਂ ਹੁੰਦਾ।
ਡਾਕਟਰ ਨੇ ਦਵਾਈ ਨਾਲ ਪਾਣੀ ਵੀ ਇੰਨਾ ਦੱਸਿਆ ਹੋਇਆ ਹੈ, ਪਾਣੀ ਵੀ ਨਹੀਂ ਪੀਂਦੀ ਹੈਗੀ ਮੈਂ ਤਾਂ।
ਹੂੰ। ਜੇ ਪੀਂਦੀ ਨਹੀਂ ਤਾਂ ਹੀ ਤਾਂ ਇੰਨਾ ਪਾਣੀ ਆ ਰਿਹਾ। ਜੇ ਪਾਣੀ ਪੀ ਲਿਆ ਕਰੇ, ਇੰਨਾ ਕਾਹਨੂੰ ਆਵੇ।
ਹੋਰ ਮੈਂ ਤਾਂ ਪਾਣੀ ਵੀ ਨਹੀਂ ਪੀਂਦੀ, ਡਾਕਟਰ ਕਹਿੰਦਾ ਟੈਨਸ਼ਨ ਨਹੀਂ ਲੈਣੀ। ਸਾਰਾ ਦਿਨ ਰਾਤ ਹੀ ਟੈਨਸ਼ਨਾਂ 'ਚ ਲੰਘ ਜਾਂਦਾ। ਜਦੋਂ ਤੱਕ ਅੱਖ ਬੰਦ ਨਹੀਂ ਹੁੰਦੀ, ਖੁੱਲੀਆਂ ਅੱਖਾਂ, ਉਨਾ ਟਾਈਮ ਤਾਂ ਟੈਨਸ਼ਨ ਹੀ ਚੱਲੀ ਜਾਂਦੀ ਹੈ।
ਕਾਹਦੀ ਤੈਨੂੰ ਟੈਨਸ਼ਨ ਹੈ, ਕੁਛ ਨਹੀਂ ਹੁੰਦਾ ਗਾ।
ਕਦੇ ਮੈਂ ਤਾਂ ਕਦੇ ਮੈਂ ਕਿਹਾ ਊਈਂ ਨਹੀਂ ਘਰੋਂ ਬਾਹਰ ਨਿਕਲੀ। ਮੈਨੂੰ ਤਾਂ ਗਲੀ ਗੁਆਂਢ ਸਾਰੇ ਹੀ ਕਹਿੰਦੇ ਵੀ ਤੂੰ ਆਇਆ ਕਰ, ਥੋੜ੍ਹਾ ਬਹੁਤਾ ਬਾਹਰ ਆਇਆ ਕਰ। ਹੁਣ ਮੈਨੂੰ ਇੰਨੇ ਦਿਨ ਕਿਸੇ ਦੇ ਘਰ ਹੀ ਰਹਿਣਾ ਪੈ ਰਿਹਾ, ਕੋਈ ਵਗ ਜੇ, ਮੈਂ ਇਕੱਲੀ ਹੋਈ ਬੈਠੀ ਰਹਿੰਦੀ ਆ ਉਰੇ।
ਫਿਰ ਹੁਣ ਕੀ ਕਰਾਂ, ਘਰੇ ਜਿਹੜਾ ਹੁਣ ਗੰਦ ਪੈ ਰਿਹਾ ਇੰਨਾ ਇੰਨਾ ਸਾੜ ਉੱਭਰ ਰਿਹਾ।
ਹੋਰ ਕੱਲ੍ਹ ਮੈंने ਪ੍ਰਿੰਸ ਹੋਰਾਂ ਨੂੰ ਪੁੱਛਿਆ ਵੀ ਆਪਾਂ ਬਾਗ ਚੱਲਦੇ ਆ ਘਰੇ, ਵੀ ਕੀ ਚੱਲ ਰਿਹਾ ਹੈਗਾ।
ਹੂੰ।
ਕਹਿੰਦਾ ਨਾ ਦੀਦੀ, ਉੱਥੇ ਤਾਂ ਤੁਹਾਡੇ ਬੈਠਣ ਨੂੰ ਵੀ ਜਗ੍ਹਾ ਨਹੀਂ।
ਬੈੱਡ ਕੱਢ ਰੱਖੇ ਤੇ ਜਿੰਨੇ ਘਰ ਦੇ ਮੰਜੇ ਨੇ ਸਾਰੇ ਧੁੱਪ 'ਚ ਉਹ ਡਾਹ ਰੱਖੇ ਤੇ ਸਾਰੇ ਤੇ ਕੱਪੜੇ ਕੱਢ ਕੱਢ ਕੇ ਅੰਦਰੋਂ
ਹਾਂ, ਫਿਰ ਮੈਂ ਉਹਨਾਂ ਨੂੰ ਕਹਾਂਗਾ ਚੱਲ ਤੁਸੀਂ ਵੀਡੀਓ ਬਣਾ ਕੇ ਲਿਆ ਦਿਖਾ ਦਿਓ ਮੈਨੂੰ।
ਨਮਾਰੀਆਂ ਖਾਲੀ ਕਰੀਆਂ।
ਕਹਿੰਦਾ ਚੱਲ ਹਾਂ ਦੀਦੀ, ਮੈਂ ਵੀਡੀਓ ਬਣਾ ਲਿਆ ਉਹਨਾਂ, ਪਰ ਮੈਨੂੰ ਬੋਲਣਾ ਨਹੀਂ ਆਉਂਦਾ ਕੁਛ। ਮੈਂ ਕਿਹਾ ਕੋਈ ਗੱਲ ਨਹੀਂ, ਜਿੰਨਾ ਕੁ ਬੋਲਿਆ ਜਾਂਦਾ ਓਨਾ ਕੁ ਬੋਲਦੀ। ਫਿਰ ਉਹ ਵਿਚਾਰੇ ਨੇ ਥੋੜ੍ਹਾ ਬਹੁਤ ਜਿੰਨਾ ਕੁ ਹੋਇਆ ਬੋਲਤਾ, ਵਗ ਗਿਆ ਸਾਰੇ ਘਰ ਦੀ ਵੀਡੀਓ ਬਣਾ ਲੈ। ਉਹ ਵੀਡੀਓ ਵੀ ਇਹੋ ਜਿਹੀ ਬਣਾ ਕੇ ਲੈ ਵੀ ਕਿਸੇ ਨੂੰ ਪੂਰੀ ਤਰ੍ਹਾਂ ਸਮਝ ਹੀ ਨਾ ਆਵੇ। ਦੇਖੀ ਐਂ ਕੈਮਰਾ ਘੁਮਾਤਾ ਇੰਨੀ ਤੇਜ਼ ਇੰਨੀ ਤੇਜ਼ ਤੇਜ਼ ਊਂ, ਪਰ ਦਰੀਆਂ, ਕੱਪੜੇ, ਚਾਦਰਾਂ, ਸਾਰਾ ਕੁਝ ਕਿਵੇਂ ਘਰ ਲੱਦਿਆ ਪਿਆ, ਉਹ ਸਭ ਕੁਝ ਦਿਖ ਗਿਆ।
ਹੋਰ।
ਮੈਂ ਕਿਹਾ ਸਹੀ ਗੱਲ ਆ, ਉੱਤੇ ਬੈਠਣ ਨੂੰ ਵੀ ਜਗ੍ਹਾ ਹੈ ਨਹੀਂ।
ਹਾਂ।
ਜਦੋਂ ਮੈਂ ਪਰਸੋਂ ਗਈ ਸੀ, ਮੀਂਹ ਪੈਣ ਲੱਗ ਗਿਆ ਨਾ, ਫਿਰ ਮੈਨੂੰ ਡਰ ਲੱਗਣ ਲੱਗ ਜਾਂਦਾ ਵੀ ਕਿਤੇ ਪੈਰ ਪੂਰ ਸਲਿੱਪ ਹੋ ਜੇ।
ਮੈਂ ਤਾਂ ਆਪ ਜਿੱਥੇ ਦਮ ਲੈਂਦੀ ਤੀ ਪੀੜ੍ਹੀ ਪੂੜੀ ਡਾਹ ਕੇ ਬਸ ਪੀੜ੍ਹੀ 'ਤੇ ਬਹਿ ਕੇ ਦਮ ਲਿਆ ਹੈਗਾ। ਹੋਰ ਮੰਨੇ ਕਿਹੜਾ ਦਮ ਲਿਆ।
ਹਾਂ, ਉਸ ਤੋਂ ਚੰਗਾ ਤਾਂ ਚੱਲ ਮੈਂ ਉਰੇ ਪਈ ਤਾਂ ਰਹੀ।
ਹਜੇ ਤੱਕ ਤਾਂ ਕਣਕ ਨਹੀਂ ਦੇਖੀ, ਕਣਕ ਦੇ ਥੈਲੇ ਜਿਹੜੇ ਵਿੱਚ ਡੁੱਬੇ ਪਏ ਤੀ ਪਾਣੀ ਦੇ।
ਹੈਂ।
ਅੱਜ ਫੇਰ ਨਿਖਰਿਆ ਨਹੀਂ, ਸਾਰਾ ਦਿਨ ਹੋ ਗਿਆ। ਕੱਲ੍ਹ ਹਜੇ ਧੁੱਪ ਤੀ ਥੋੜ੍ਹੀ ਜਿਹੀ, ਆਥਣੇ ਜਿਹੇ ਫੇਰ ਪਾਉਣ ਲੱਗ ਗਿਆ ਮੀਂਹ।
ਹੂੰ।
ਹੁਣ ਜੇ ਨਿਖਰੇ ਤਾਂ ਕਣਕ ਖਲਿਆਰ ਕੇ ਸਿੱਟਦਾ ਵਿਹੜੇ 'ਚ, ਐਂ ਨਹੀਂ ਪਤਾ ਵਿੱਚੇ ਉੱਗਿਆ ਵੇ ਥੈਲਿਆਂ 'ਚ। ਕੁਛ ਤਾਂ ਪਾਣੀ 'ਚ ਡੁੱਬ ਗਏ ਥੈਲੇ ਅਤੇ ਕੁਛ ਹੁਣ ਐਂ ਨਹੀਂ ਪਤਾ ਥੈਲਿਆਂ ਦੇ ਵਿੱਚ ਬੰਦ ਪਈ ਹੈਗੀ।
ਸਹੀ ਗੱਲ। ਮੇਰੇ ਜਨਮ ਦਿਨ ਜਨਮ ਦਿਨ ਤੱਕ ਤਾਂ ਵਗ ਹੀ ਜਾਵਾਂਗੇ ਘਰੇ।
ਕਿਤੇ ਉਰੇ ਜਨਮ ਦਿਨ ਮਨਾ ਕੇ ਜਾਣਾ ਪੈ ਜੇ।
ਹਨਾ।